ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੂਰੀ ਜਥੇਬੰਦੀ, ਅੱਜ ਅਸੀਂ ਮਹਾਰਾਜਾ ਪੈਲੇਸ ਫਗਵਾੜੇ ਵਿਖੇ ਪਹੁੰਚੇ ਹਾਂ, ਜਿੱਥੇ ਕਿ Hindustan Welfare Blood Donors Club ਵੱਲੋਂ ਬਹੁਤ ਹੀ ਇੱਕ ਚੰਗਾ ਉਪਰਾਲਾ ਕੀਤਾ ਗਿਆ, ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ।
ਐਸਸੀ ਮੋਰਚਾ
ਔਰ ਮੈਂ ਇਹਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਕਿਉਂਕਿ ਬਹੁਤ ਵੱਡਾ ਸ਼ਲਾਘਾਯੋਗ ਇਹਨਾਂ ਦਾ ਕਦਮ ਹੈ। ਔਰ ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਬਹੁਤ ਤਰ੍ਹਾਂ ਦੇ ਦਾਨ ਕਰਦੇ ਹਾਂ, ਗੁਰੂ ਘਰਾਂ 'ਚ ਵੀ ਜਾ ਕੇ ਦਾਨ ਕਰਦੇ ਹਾਂ, ਪੈਸੇ ਦਾ ਦਾਨ ਕਰਦੇ ਹਾਂ, ਕੱਪੜਿਆਂ ਦਾ ਦਾਨ ਕਰਦੇ ਹਾਂ, ਲੇਕਿਨ ਜਿਹੜਾ ਸਭ ਤੋਂ ਸ੍ਰੇਸ਼ਟ ਦਾਨ ਆ, ਉਹ ਬਲੱਡ ਦਾ ਦਾਨ ਹੈ। ਔਰ ਕਿਉਂ? ਕਿਉਂਕਿ ਤੁਹਾਨੂੰ ਪਤਾ ਹੋਣਾ ਕਿ ਬਹੁਤ ਸਾਰੇ ਜਿਹੜੇ ਮਰੀਜ਼ ਆ, ਥੈਲੇਸੀਮੀਆ ਦੇ ਜਿਹੜੇ ਪੇਸ਼ੈਂਟ ਆ, ਜਿਨ੍ਹਾਂ ਨੂੰ ਕਿ ਰੈਗੂਲਰ ਬਲੱਡ ਚੜਾਉਣ ਦੀ ਲੋੜ ਪੈਂਦੀ ਆ, ਉਹ ਬਲੱਡ ਜਿਹੜਾ ਆ ਉਹ ਕਿੱਥੋਂ ਆਊਗਾ? ਉਹ ਆਉਣਾ ਜਿੱਥੋਂ ਆਪਾਂ ਜਦੋਂ ਦਾਨ ਕਰਨਾ। ਉਹ ਦਾਨ ਕਰਨ ਦੇ ਨਾਲ ਇਕੱਲਾ ਇੱਕ ਬਲੱਡ ਜਿਹੜਾ ਥੈਲੇਸੀਮੀਆ ਵਾਲੇ ਪੇਸ਼ੈਂਟ ਉਹਨਾਂ ਨੂੰ ਨਹੀਂ ਫਾਇਦਾ ਹੁੰਦਾ। ਇੱਕ ਬਲੱਡ ਦੇ ਵਿੱਚੋਂ ਚਾਰ ਕੰਪੋਨੈਂਟ ਬਣ ਜਾਂਦੇ ਆ, ਪਲੇਟਲੈਟ ਬਣ ਜਾਣਗੇ, ਵਾਈਟ ਬਲੱਡ ਸੈੱਲ ਬਣ ਜਾਣਗੇ, ਆਰਬੀਸੀ ਬਣ ਜਾਣਗੇ। ਸੋ ਇੱਕ ਬਲੱਡ ਜੋ ਕੋਈ ਇੱਕ ਯੂਨਿਟ ਇੱਕ ਬੰਦਾ ਦਿੰਦਾ ਤੇ ਉਹਦੇ ਨਾਲ ਚਾਰ ਜ਼ਿੰਦਗੀਆਂ ਬਚਦੀਆਂ। ਤੇ ਮੈਂ ਸੰਗਤ ਨੂੰ ਅਪੀਲ ਕਰਦਾ ਸਾਰੀ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜਾ ਬਲੱਡ ਦਾ ਦਾਨ ਇਹ ਜ਼ਰੂਰ ਕਰੋ। ਜਿਹੜਾ ਵੀ ਹੈਲਦੀ ਇਨਸਾਨ ਹੈ, 18 ਤੋਂ 25, 60 ਸਾਲ ਤੱਕ ਦਾ ਜਿਹੜਾ ਹੈਗਾ ਆ, ਉਹ ਇਹ ਬਲੱਡ ਦਾ ਦਾਨ ਕਰ ਸਕਦਾ। ਉਹਨੂੰ ਬਲੱਡ ਦਾ ਦਾਨ ਜ਼ਰੂਰ ਕਰਨਾ ਚਾਹੀਦਾ। ਉਹ ਇਹੋ ਜਿਹੜੀਆਂ ਐਸੋਸੀਏਸ਼ਨਸ ਆ, ਜਿੱਦਾਂ Hindustan Welfare Blood Donors Club ਹੈ, ਇਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ।
ਨਾਮ ਨਹੀਂ ਬੋਲੇ।
ਰਾਹੁਲ ਸ਼ਾਸਤਰੀ ਜੀ ਦਾ ਇਹਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਦੇ ਸਹਿਯੋਗ ਸਦਕੇ ਐਡਾ ਵੱਡਾ ਉਪਰਾਲਾ ਹੋ ਰਿਹਾ। ਉਹਨਾਂ ਦੀ ਟੀਮ ਹੈ, ਅਸੀਂ ਉਹਨਾਂ ਨੂੰ ਵੀ ਵਧਾਈ ਦੇ ਪਾਤਰ ਆ ਤੇ ਅਸੀਂ ਉਹਨਾਂ ਦਾ ਪੂਰਾ ਅਸੀਂ ਸਹਿਯੋਗ ਕਰਦੇ।
ਪਹਿਚਾਨ ਜਿਹੜੀ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰ ਕਲੱਬ ਨੂੰ ਟੀ-ਸ਼ਰਟ ਜਿਹੜੀ ਪ੍ਰਦਾਨ
ਯੂਥ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਯੂਥ ਜਿਹੜਾ ਇੱਕ ਮੇਨ ਫਾਊਂਡੇਸ਼ਨ ਹੈ ਸਮਾਜ ਦੀ, ਕਿਉਂਕਿ ਯੂਥ ਜਦੋਂ ਨਾਲ ਅਗਵਾਈ ਕਰਕੇ ਚੱਲੇਗਾ, ਨਾਲ ਸਾਡੇ ਵਰਗੇ ਹੋਰ ਬਜ਼ੁਰਗ ਵੀ ਤੁਰ ਲੈਣਗੇ, ਲੇਕਿਨ ਯੂਥ ਨੂੰ ਸਭ ਤੋਂ ਜ਼ਿਆਦਾ ਅੱਗੇ ਤੁਰਨਾ ਚਾਹੀਦਾ।